ਬਹੁਤ ਹੀ ਮਜ਼ੇਦਾਰ ਜਿਹੇ ਸਨੈਕਸ ਜਿਹੜੇ ਕਿ ਬਹੁਤ ਜ਼ਿਆਦਾ ਜਲਦੀ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ ਤੇ ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ ਹੁੰਦੇ ਆ, ਜਦੋਂ ਤੁਸੀਂ ਇੱਕ ਵਾਰੀ ਬਣਾ ਲਏ ਤਾਂ ਬਾਰ-ਬਾਰ ਬਣਾਇਆ ਕਰੋਗੇ। ਸਵੇਰ ਦਾ ਨਾਸ਼ਤਾ ਹੋਵੇ ਜਾਂ ਫਿਰ ਸ਼ਾਮ ਨੂੰ ਲੱਗੀ ਹੋਵੇ ਹਲਕੀ ਜਿਹੀ ਭੁੱਖ, ਫਿਰ ਕਦੇ-ਕਦੇ ਆ ਜਾਣ ਮਹਿਮਾਨ ਤਾਂ ਝਟਪਟ ਦਾ ਕੰਮ ਹੈ। ਤਾਂ ਬਹੁਤ ਹੀ ਸਸਤੇ ਘਰ ਵਿੱਚ ਪਏ ਆਮ ਜਿਹੇ ਸਮਾਨ ਤੋਂ ਇਹ Bread Snacks ਤਿਆਰ ਹੁੰਦੇ ਆ। ਤੇ ਇਹਨੂੰ ਸੌਸ ਕਿਹੜੀ ਲਗਾਉਣੀ ਹੈ ਉਹ ਤੁਹਾਡੀ ਮਰਜ਼ੀ। ਘਰ ਵਿੱਚ ਪਿਆ ਸੀ ਸਿੰਪਲ ਜਿਹਾ ਸਮਾਨ, ਜਦੋਂ ਹੀ ਸਬਜ਼ੀਆਂ ਵਿੱਚੋਂ ਥੋੜ੍ਹਾ ਥੋੜ੍ਹਾ ਕਈ ਵਾਰ ਬਚ ਜਾਂਦਾ, ਕਿਉਂਕਿ ਆਪਾਂ ਪਰੌਂਠੇ ਵਗੈਰਾ ਤਿਆਰ ਕਰਦੇ ਹਾਂ, ਥੋੜ੍ਹਾ ਥੋੜ੍ਹਾ ਸਮਾਨ ਲੈਂਦੇ ਹਾਂ, ਜਾਂ ਫਿਰ ਤੁਸੀਂ ਆਪਣੇ ਪਸੰਦ ਦੀਆਂ ਕੋਈ ਮਰਜ਼ੀ ਸਬਜ਼ੀਆਂ ਲੈ ਲਿਓ। ਸ਼ਿਮਲਾ ਮਿਰਚ ਨੂੰ ਇਸ ਤਰੀਕੇ ਨਾਲ ਕੱਟਿਓ, ਇਹ ਬਰੀਕ ਬਹੁਤ ਜਲਦੀ ਕੱਟੀ ਜਾਂਦੀ ਹੈ। ਸਾਰਿਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕੱਟ ਲਿਆ। ਉਸ ਤੋਂ ਬਾਅਦ ਸਾਰਿਆਂ ਨੂੰ ਇਕੱਠਾ ਕਰਕੇ ਤੁਸੀਂ ਕਿਸੇ ਵੀ ਛੁਰੀ ਵਗੈਰਾ ਨਾਲ ਇੱਕੋ ਵਾਰ 'ਚ ਕੱਟ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਸਾਰਿਆਂ ਨੂੰ ਆਪਾਂ ਇਕੱਠਾ ਕਰ ਦਾਂਗੇ ਤੇ ਝਟਪਟ ਕੱਟ ਦਾਂਗੇ। ਬਾਕੀ ਜਿਹੜੀਆਂ ਸਬਜ਼ੀਆਂ ਨੂੰ ਤੁਸੀਂ ਕੱਟਣਾ ਹੈ ਤਾਂ ਬਰੀਕ ਤੇ ਪਤਲਾ ਕੱਟਿਓ, ਤੇ ਜਿਹੜੀਆਂ ਸਬਜ਼ੀਆਂ ਨੂੰ ਤੁਸੀਂ ਗ੍ਰੇਟ ਕਰਨਾ ਉਸ ਹਿਸਾਬ ਨਾਲ ਗ੍ਰੇਟ ਕਰ ਲਿਓ। ਗੋਭੀ ਨੂੰ ਆਪਾਂ ਕਰਾਂਗੇ ਜੀ ਗ੍ਰੇਟ, ਪਰ ਇਹਦਾ ਫੁੱਲ ਜਿਹਾ ਹੀ ਗ੍ਰੇਟ ਕਰਨਾ ਤੁਸੀਂ, ਇਹਦਾ ਡੰਡਲ ਵਗੈਰਾ ਬਾਹਰ ਕੱਢ ਦਿਓ। ਫਿਰ ਆਪਾਂ ਇੱਕ ਕੀਤੀ ਹੈ ਜੀ ਗਾਜਰ। ਉਸ ਤੋਂ ਬਾਅਦ ਤੁਸੀਂ ਗਾਜਰ ਤੇ ਗੋਭੀ ਨੂੰ ਚੰਗੀ ਤਰ੍ਹਾਂ ਨਿਚੋੜ ਦੇਣਾ, ਕਿਉਂਕਿ ਇਹਨਾਂ ਵਿੱਚ ਕਾਫੀ ਪਾਣੀ ਹੁੰਦਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਕਿਸੇ ਵੀ ਇੱਕ ਖੁੱਲੇ ਜਿਹੇ ਭਾਂਡੇ ਦੇ ਵਿੱਚ ਪਾ ਲਿਓ। ਤੇ ਬਹੁਤ ਹੀ ਸਿੰਪਲ ਜਿਹਾ ਦੇਖੋ ਆਪਾਂ ਸਮਾਨ ਲਿਆ, ਜਿਹੜੀਆਂ ਵੀ ਸਬਜ਼ੀਆਂ ਤੁਹਾਨੂੰ ਪਸੰਦ ਹੋਈਆਂ ਉਹੀ ਤੁਸੀਂ ਇਹਦੇ ਵਿੱਚ ਪਾ ਲਿਓ। ਫਿਰ ਲਵਾਂਗੇ ਜੀ ਆਪਾਂ ਕਾਲਾ ਨਮਕ, ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਕਾਲੀ ਮਿਰਚ, ਸਿੰਪਲ ਜਿਹੇ ਮਸਾਲੇ ਪਾਵਾਂਗੇ। ਫਿਰ ਪਾਈਆਂ ਸੁੱਕੀਆਂ ਦੋ ਲਾਲ ਮਿਰਚਾਂ ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ। ਫਿਰ ਇਹਦੇ ਵਿੱਚ ਪਾਇਆ ਜੀਰਾ ਪਾਊਡਰ। ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਹੱਥਾਂ ਨਾਲ ਹੀ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਹੈਗੀ ਹੈ ਜੀ ਉਬਲੇ ਹੋਏ ਆਲੂ। ਆਲੂਆਂ ਨੂੰ ਤੁਸੀਂ ਉਬਾਲ ਕੇ ਪਹਿਲਾਂ ਹੀ ਠੰਡਾ ਕਰ ਲੈਣਾ। 4 ਤੋਂ 5 ਆਲੂਆਂ ਨੂੰ ਤੁਸੀਂ ਇਹਦੇ ਵਿੱਚ ਗ੍ਰੇਟ ਕਰ ਲੈਣਾ। ਹੱਥਾਂ ਨਾਲ ਮਿਕਸ ਨਾ ਕਰਿਓ, ਕਈ ਵਾਰੀ ਗੱਠਾਂ ਵਗੈਰਾ ਵਿੱਚ ਹੀ ਰਹਿ ਜਾਂਦੀਆਂ ਤੇ ਇਹ ਸਨੈਕਸ ਹੈ ਜਿਹੜੇ ਫਿਰ ਵਧੀਆ ਨਹੀਂ ਬਣਦੇ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਕਰਾਂਗੇ ਹੱਥਾਂ ਨਾਲ ਹੀ ਮਿਕਸ ਚੰਗੀ ਤਰ੍ਹਾਂ, ਕਿਉਂਕਿ ਨਮਕ ਮਿਰਚ ਵਗੈਰਾ ਆਪਾਂ ਪਹਿਲਾਂ ਪਾ ਲਿਆ। ਬਿਲਕੁਲ ਸਿੰਪਲ ਜਿਹੀਆਂ ਚੀਜ਼ਾਂ ਤੇ ਬਹੁਤ ਥੋੜਾ ਸਮਾਨ ਇਹਨਾਂ ਸਨੈਕਸਾਂ ਦੇ ਵਿੱਚ ਪੈਂਦਾ। ਚੰਗੀ ਤਰ੍ਹਾਂ ਇਹਨਾਂ ਨੂੰ ਗੁੰਨ ਲਾਂਗੇ। ਉਸ ਤੋਂ ਬਾਅਦ ਜੀ ਇਹਦੀ ਮੁੱਠੀ ਜੀ ਬਣਾ ਕੇ ਤੁਸੀਂ ਦੇਖ ਲੈਣੀ ਹੈ। ਜਦੋਂ ਹੀ ਇਹਦੀ ਮੁੱਠੀ ਜੀ ਤਿਆਰ ਹੋ ਗਈ, ਉਹ ਆਲੂਆਂ ਕਰਕੇ ਹੀ ਹੋਊਗੀ, ਨਹੀਂ ਤਾਂ ਸਬਜ਼ੀਆਂ ਜਿਹੜੀਆਂ ਖਿੰਡਦੀਆਂ ਰਹਿਣਗੀਆਂ। ਤੇ ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਰੱਖ ਦੇਣਾ ਇੱਕ ਸਾਈਡ ਤੇ, ਤੇ ਇਹਦੇ ਲਈ ਹੋਰ ਜ਼ਰੂਰੀ ਸਮਾਨ ਹੈ ਉਹ ਆਪਾਂ ਸਾਰਾ ਤਿਆਰ ਕਰਾਂਗੇ। ਹੁਣ ਆਪਾਂ ਲਵਾਂਗੇ ਇਹਦੇ ਲਈ ਫਿੱਕੀਆਂ ਖਿੱਲਾਂ। ਇਹ ਕਈ ਵਾਰੀ ਆਪਣੇ ਘਰ ਦੇ ਵਿੱਚ ਪਈਆਂ ਵੀ ਹੁੰਦੀਆਂ ਜਾਂ ਕਈ ਵਾਰੀ ਪ੍ਰਸ਼ਾਦ ਵਗੈਰਾ ਵਿੱਚ ਆ ਜਾਂਦੀਆਂ ਤੇ ਅਸੀਂ ਇਹਨਾਂ ਨੂੰ ਵਰਤਦੇ ਨਹੀਂ, ਇਸੇ ਤਰ੍ਹਾਂ ਹੀ ਪਈਆਂ ਰਹਿੰਦੀਆਂ। ਤੇ ਇਹਦੇ ਵਿੱਚ ਇਹ ਸਭ ਤੋਂ ਜ਼ਿਆਦਾ ਵਰਤੋਂ ਵਿੱਚ ਆਉਣਗੀਆਂ, ਪਰ ਇਹਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਪੀਸਣਾ, ਇੱਕੋ ਵਾਰ 'ਚ ਨਹੀਂ ਪੀਸਣਾ।
ਥੋੜਾ ਜਿਹਾ ਇਹਨਾਂ ਨੂੰ ਦਰਦਰਾ ਜਿਹਾ ਪੀਸਿਓ ਤੇ ਜਦੋਂ ਇਹਨੂੰ ਪੀਸੋਗੇ ਤੁਸੀਂ ਦੇਖੋ ਇਸ ਤਰ੍ਹਾਂ ਦੀ ਜਿਹੜੀ ਆਵਾਜ਼ ਹੈ ਉਹ ਆਉਣੀ ਚਾਹੀਦੀ ਹੈ ਤੇ ਫਿਰ ਇਹ ਵਧੀਆ ਤਿਆਰ ਹੋ ਜਾਣਗੀਆਂ। ਇਹਦੇ ਲਈ ਤੁਹਾਨੂੰ ਬ੍ਰੈਡ ਕ੍ਰਮਸ ਵਗੈਰਾ ਤਿਆਰ ਕਰਨ ਦੀ ਕੋਈ ਜ਼ਰੂਰਤ ਨਹੀਂ, ਇਹ ਵਧੀਆ ਵਰਤੋਂ ਵਿੱਚ ਆਉਣਗੀਆਂ। ਜਦੋਂ ਵੀ ਇਸ ਤਰ੍ਹਾਂ ਦੇ ਕੋਈ ਤੁਸੀਂ ਸਨੈਕਸ ਤਿਆਰ ਕਰੋ ਤਾਂ ਇਸ ਤਰੀਕਾ ਵਰਤਿਆ ਕਰੋ, ਬੜੇ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ। ਤੇ ਉਸ ਤੋਂ ਬਾਅਦ ਜੀ ਲੈ ਲਏ ਆਪਾਂ ਬ੍ਰੈਡ, ਇਹ ਤੁਸੀਂ ਆਪਣੀ ਮਰਜ਼ੀ ਦੇ ਲੈ ਸਕਦੇ ਹੋ, ਬਰਾਊਨ ਬ੍ਰੈਡ ਲਿਓ, ਵਾਈਟ ਲਿਓ, ਜੋ ਤੁਹਾਡਾ ਦਿਲ ਕਰੇ। ਉਸ ਤੋਂ ਬਾਅਦ ਇਹਨਾਂ ਦੀ ਕਰ ਦਾਂਗੇ ਜੀ ਆਪਾਂ ਕਟਿੰਗ। ਸਾਰੀਆਂ ਚੀਜ਼ਾਂ ਤੁਸੀਂ ਪਹਿਲਾਂ ਹੀ ਇੱਕੋ ਹੀ ਸਾਰ ਤਿਆਰ ਕਰਕੇ ਰੱਖ ਲੈਣੀਆਂ ਹੈਗੀਆਂ। ਬ੍ਰੈਡ ਦੀ ਇਹ ਮਜ਼ੇਦਾਰ ਜੀ ਰੈਸਿਪੀ ਤੁਹਾਨੂੰ ਵਧੀਆ ਲੱਗੀ ਜਾਂਦੀ ਹੋਵੇ ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਉਸ ਤੋਂ ਬਾਅਦ ਜੀ ਤੁਸੀਂ ਬ੍ਰੈਡ ਨੂੰ ਇਸ ਤਰੀਕੇ ਨਾਲ ਥੋੜਾ ਜਿਹਾ ਜ਼ੋਰ ਦੀ ਇਹਨੂੰ ਬੇਲ ਦੇਣਾ ਹੈਗਾ, ਇਹ ਥੋੜਾ ਜਿਹਾ ਲੰਬਾ ਵੀ ਹੋ ਜਾਊਗਾ ਤੇ ਨਾਲੇ ਇਹ ਸਖਤ ਜਿਹਾ ਵੀ ਹੋ ਜਾਊਗਾ। ਉਸ ਤੋਂ ਬਾਅਦ ਆਪਣਾ ਸਾਰਾ ਸਮਾਨ ਹੋ ਗਿਆ ਜੀ ਤਿਆਰ। ਫਿਰ ਬ੍ਰੈਡ ਦੀ ਇੱਕ ਸਾਈਡ ਤੇ ਤੁਸੀਂ ਹਲਕਾ ਜਿਹਾ ਲਗਾ ਲੈਣਾ ਪਾਣੀ ਤੇ ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਸਮਾਨ ਭਰਨਾ। ਉਸ ਹਿਸਾਬ ਨਾਲ ਇਹ ਸਮਾਨ ਭਰਿਓ ਤਾਂ ਕਿ ਜਿਹੜਾ ਤੁਹਾਡਾ ਬ੍ਰੈਡ ਹੈ ਉਹ ਚੰਗੀ ਤਰ੍ਹਾਂ ਬੰਦ ਹੋ ਜੇ। ਸਮਾਨ ਨੂੰ ਬ੍ਰੈਡ ਦੇ ਵਿਚਕਾਰ ਭਰ ਕੇ ਇਹਨੂੰ ਤੁਸੀਂ ਫੋਲਡ ਕਰ ਦਿਓ। ਉਸ ਤੋਂ ਬਾਅਦ ਸਾਈਡਾਂ ਤੋਂ ਹੱਥਾਂ ਦੇ ਨਾਲ ਪ੍ਰੈਸ ਕਰ ਦਿਓ। ਦੇਖੋ ਇਸ ਤਰੀਕੇ ਦੇ ਬ੍ਰੈਡ ਬਣਾ ਕੇ ਤੁਸੀਂ ਸਾਰੇ ਰੱਖ ਲੈਣੇ ਆ। ਸਾਰਾ ਸਮਾਨ ਤੁਸੀਂ ਪਹਿਲਾਂ ਹੀ ਤਿਆਰ ਕਰੀ ਜਾਇਓ, ਕਿਉਂਕਿ ਜੇ ਨਾਲ ਨਾਲ ਕਰੋਗੇ ਤਾਂ ਥੋੜਾ ਜਿਹਾ ਮੁਸ਼ਕਲ ਹੋਊਗਾ। ਉਸ ਤੋਂ ਬਾਅਦ 2-3 ਚਮਚ ਲਏ ਆਪਾਂ ਮੈਦੇ ਦੇ ਤੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਦੀ ਆਪਾਂ ਸਲਰੀ ਤਿਆਰ ਕਰ ਲਾਂਗੇ। ਇਹਦੇ ਵਿੱਚ ਤੁਸੀਂ ਚਾਹੋ ਤਾਂ 1 ਚਮਚ ਆਟੇ ਦਾ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਜੇ ਇਹਦੇ ਵਿੱਚ ਗੱਠਾਂ ਵਗੈਰਾ ਹੋਈਆਂ ਤਾਂ ਤੁਸੀਂ ਕੋਈ ਵੀ ਬੀਟਰ ਲੈ ਕੇ ਇਹਨੂੰ ਬੀਟ ਕਰ ਲਿਓ। ਉਸ ਤੋਂ ਬਾਅਦ ਜੀ ਇਹਨੂੰ ਰੱਖ ਦਾਂਗੇ ਆਪਾਂ ਇੱਕ ਸਾਈਡ ਤੇ। ਦੇਖੋ ਇਸ ਤਰ੍ਹਾਂ ਦੀ ਇਹ ਤੁਸੀਂ ਤਿਆਰ ਕਰਨੀ ਹੈ, ਨਾ ਜ਼ਿਆਦਾ ਗਾੜੀ ਤੇ ਨਾ ਜ਼ਿਆਦਾ ਪਤਲੀ। ਉਸ ਤੋਂ ਬਾਅਦ ਤੇਲ ਨੂੰ ਰੱਖਾਂਗੇ ਜੀ ਗਰਮ, ਉਹ ਤੁਹਾਡੀ ਮਰਜ਼ੀ ਹੈ, ਜਿਹੜਾ ਮਰਜ਼ੀ ਤੇਲ ਲੈ ਲਿਓ। ਫਿਰ ਆਪਾਂ ਬ੍ਰੈਡ ਨੂੰ ਕਰਾਂਗੇ ਸਲਰੀ ਵਿੱਚ ਡਿਪ ਤੇ ਖਿੱਲਾਂ ਦੇ ਪਾਊਡਰ ਵਿੱਚ ਚੰਗੀ ਤਰ੍ਹਾਂ ਇਹਨੂੰ ਕੋਟ ਕਰ ਲਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਤੁਸੀਂ ਇਹਦੇ ਉੱਪਰ ਚੜਾ ਦੇਣਾ ਹੈਗਾ ਤਾਂ ਕਿ ਜਦੋਂ ਬਣਨ ਤਾਂ ਬੜੇ ਹੀ ਜ਼ਿਆਦਾ ਕ੍ਰਿਸਪੀ ਬਣਨ। ਇਹਨਾਂ ਨਾਲ ਹੀ ਇਹਨਾਂ ਦਾ ਟੇਸਟ ਕਈ ਗੁਣਾ ਜ਼ਿਆਦਾ ਹੋ ਜਾਂਦਾ। ਇਹ ਸਾਰੇ ਇਹ ਵੀ ਆਪਾਂ ਤਿਆਰ ਕਰਕੇ 4-5 ਤੁਸੀਂ ਇੱਕੋ ਵਾਰੀ 'ਚ ਇਸ ਤਰੀਕੇ ਨਾਲ ਤਿਆਰ ਕਰ ਲੈਣੇ ਆ। ਉਸ ਤੋਂ ਬਾਅਦ ਜੀ ਤੇਲ ਨੂੰ ਕਰਿਓ ਗਰਮ, ਪਰ ਗੈਸ ਦੀ ਫਲੇਮ ਤੁਸੀਂ ਮੀਡੀਅਮ ਕਰ ਦਿਓ, ਫੁੱਲ ਗਰਮ ਤੇਲ ਵਿੱਚ ਇਹ ਨਹੀਂ ਪਾਉਣੀਆਂ ਹੈਗੀਆਂ। ਉਸ ਤੋਂ ਬਾਅਦ ਇਹਨੂੰ ਅੱਧੇ ਮਿੰਟ ਤੱਕ ਤੁਸੀਂ ਬਿਲਕੁਲ ਨਾ ਛੇੜਿਓ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਤੁਸੀਂ ਪਲਟਾ ਦਿਓ। ਦੇਖੋ ਦੂਸਰੀ ਸਾਈਡ ਤੋਂ ਇਹ ਹਜੇ ਬਿਲਕੁਲ ਨਹੀਂ ਬਣਿਆ। ਇਸ ਹਿਸਾਬ ਦਾ ਤੁਹਾਡਾ ਜਿਹੜਾ ਤੇਲ ਹੈ ਉਹ ਗਰਮ ਹੋਣਾ ਚਾਹੀਦਾ, ਕਿਉਂਕਿ ਜੇ ਇੱਕੋ ਸਾਰ ਤੇਲ ਗਰਮ ਹੋਇਆ ਤਾਂ ਬ੍ਰੈਡ ਜਲ ਜਾਣਗੇ ਤੇ ਇਹ ਵਧੀਆ ਵੀ ਨਹੀਂ ਬਣਨਾ। ਉਸ ਤੋਂ ਬਾਅਦ ਜੀ ਦੇਖੋ ਹੌਲੀ ਹੌਲੀ ਇਹਨਾਂ ਨੇ ਆਪਣਾ ਕਲਰ ਚੇਂਜ ਕਰ ਲਿਆ।
ਇਸ ਹਿਸਾਬ ਦਾ ਤੇਲ ਗਰਮ ਕਰਿਓ ਤਾਂ ਕਿ ਇਹਨਾਂ ਨੂੰ ਬਣਨ ਤੇ 2 ਤੋਂ 3 ਮਿੰਟ ਲੱਗਣ। ਦੇਖੋ, ਬਹੁਤ ਹੀ ਵਧੀਆ ਇਹ ਹਲਕੇ ਹਲਕੇ ਜਿਹੇ ਫਰਾਈ ਹੋ ਰਹੇ ਹੈਗੇ ਤੇ ਕਲਰ ਇਹਨਾਂ ਦਾ ਕਿੰਨਾ ਜ਼ਿਆਦਾ ਵਧੀਆ ਆ ਰਿਹਾ। ਜਦੋਂ ਇਹ ਗੋਲਡਨ ਬਰਾਊਨ ਜੇ ਹੋ ਗਏ ਤਾਂ ਝਟਪਟ ਤੁਸੀਂ ਇਹਨਾਂ ਨੂੰ ਬਾਹਰ ਕੱਢ ਲਿਓ। ਬਹੁਤ ਹੀ ਜ਼ਿਆਦਾ ਟੇਸਟੀ ਜੇ Bread Snacks ਹੈ ਜਿਹੜੇ ਤਿਆਰ ਹੋ ਗਏ। ਤੇ ਇਹਨਾਂ ਦਾ ਸਾਊਂਡ ਮੈਂ ਤੁਹਾਨੂੰ ਪਹਿਲਾਂ ਵੀ ਸੁਣਾਇਆ ਸੀ ਤੇ ਹੁਣ ਤੁਸੀਂ ਫੇਰ ਸੁਣੋ। ਉਸ ਤੋਂ ਬਾਅਦ ਜੀ ਸੌਸ ਤੁਹਾਡੀ ਮਰਜ਼ੀ ਹੈ, ਗ੍ਰੀਨ ਸੌਸ ਲਓ, ਰੈੱਡ ਸੌਸ ਲਓ, ਕਿਸੇ ਨਾਲ ਮਰਜ਼ੀ ਤੁਸੀਂ ਖਾ ਸਕਦੇ ਹੋ। ਤੇ ਜਦੋਂ ਤੁਸੀਂ ਇਹ ਬਣਾ ਲਏ ਤਾਂ ਹਰ ਵਾਰੀ ਤੁਸੀਂ ਬ੍ਰੈਡ ਕ੍ਰਮਸ ਦੀ ਥਾਂ ਤੇ ਖਿੱਲਾਂ ਹੀ ਵਰਤੋਗੇ, ਕਿਉਂਕਿ ਇਹਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਤੇ ਕ੍ਰਿਸਪੀ ਬਣਦੇ ਆ। ਜਿਹਨੂੰ ਵੀ ਸਰਵ ਕਰੋਗੇ, ਬਣਾਉਣ ਦਾ ਤਰੀਕਾ ਜ਼ਰੂਰ ਪੁੱਛੂਗਾ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਕਿ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।